ਵਾਤਾਵਰਨ ਨੂੰ ਬਚਾਉਣ ਲਈ ਹਰ ਇਨਸਾਨ ਨੂੰ ਘੱਟੋ ਘੱਟ 5 ਰੁੱਖ ਲਗਾਉਣੇ ਬਹੁਤ ਜ਼ਰੂਰੀ ਹੈ। ਹਰ ਸਾਲ 5 ਰੁੱਖ ਲਗਾ ਕੇ ਉਹਨਾਂ ਦਾ ਧਿਆਨ ਰੱਖਣਾ ਵੀ ਬਹੁਤ ਦੇਖਭਾਲ ਵੀ ਰੱਖਣੀ ਬੜੀ ਜ਼ਰੂਰੀ ਹੈ।
ਦੇਖਭਾਲ ਵੀ ਕਰਨੀ ਬਹੁਤ
ਰੁੱਖ ਲਗਾਓ, ਵਾਤਾਵਰਨ ਬਚਾਓ।
ਨਮਸਕਾਰ, ਮੈਂ ਹਾਂ SMZ News ਦੇ ਦਰਸ਼ਕਾਂ ਦਾ ਸਵਾਗਤ ਹੈ। ਲਗਾਤਾਰ ਵੱਧ ਰਹੀ ਗਰਮੀ, ਵੱਧ ਰਿਹਾ ਤਾਪਮਾਨ ਨੇ ਆਮ ਜਨਤਾ ਦੇ ਜੀਵਨ ਨੂੰ ਅਸਤ ਵਿਅਸਤ ਕਰਤਾ, ਬਹੁਤ ਜ਼ਿਆਦਾ ਪ੍ਰਭਾਵ ਪਾਇਆ। ਬੇਜ਼ੁਬਾਨ ਪਸ਼ੂ ਪੰਛੀਆਂ ਵੀ ਦਮ ਤੋੜਦੇ ਹੋਏ ਨਜ਼ਰ ਆਏ ਨੇ ਤੇ ਇਸ ਚੀਜ਼ ਨੂੰ ਦੇਖਦੇ ਹੋਏ ਵਾਤਾਵਰਣ ਦਾ ਧਿਆਨ ਰੱਖਣ ਦੇ ਲਈ ਰੱਖ ਬਾਗ ਦੇ ਵਿੱਚ ਪਹੁੰਚੀ ਹਾਂ, ਜਿੱਥੇ ਮਾਰਨਿੰਗ ਵਾਕ ਦੇ ਇੱਕ ਗਰੁੱਪ ਦੇ ਵੱਲੋਂ ਰੁੱਖ ਲਗਾਉਣ ਦਾ ਬਹੁਤ ਹੀ ਚੰਗੇ ਤਰੀਕੇ ਦੇ ਨਾਲ ਇੱਕ ਉਪਰਾਲਾ ਵੀ ਕੀਤਾ ਹੈ ਤੇ ਸੰਦੇਸ਼ ਵੀ ਦਿੱਤਾ ਗਿਆ ਹੈ। ਤੇ ਆਓ ਕਰਦੇ ਹਾਂ ਗੱਲਬਾਤ ਕਿ ਰੁੱਖ ਲਗਾਉਣ ਨੂੰ ਲੈ ਕੇ ਕੀ ਕੁਝ ਕਹਿਣਾ ਚਾਹੁੰਦੇ ਨੇ, ਕੀ ਸੰਦੇਸ਼ ਦੇਣਾ ਚਾਹੁੰਦੇ ਨੇ, ਤੇ ਆਓ ਕਰਦੇ ਹਾਂ ਗੱਲ।
ਦੇਖੋ ਜੀ, ਧਰਤੀ ਦੇ ਉੱਤੇ ਤੁਹਾਨੂੰ ਪਤਾ ਹੀ ਹੈ, ਪੌਦਾ ਜਿਹੜਾ ਹੈ ਆਕਸੀਜਨ ਦਿੰਦਾ ਹੈ ਔਰ ਆਕਸੀਜਨ ਹੀ ਮਨੁੱਖ ਦੀ, ਪ੍ਰਾਣੀਆਂ ਦੀ ਇਹ ਜ਼ਿੰਦਗੀ ਹੈ। ਉਹਦੇ ਕਰਕੇ ਸਾਰਾ ਜਿਹੜਾ ਧਰਤੀ ਗਰਮ ਹੋ ਰਹੀ ਹੈ, ਉਹਦੇ ਨਾਲ ਹੀ ਸਾਰਾ ਜਿਹੜਾ ਪਰਿਆਵਰਨ ਖਰਾਬ ਹੋ ਰਿਹਾ। ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਬੂਟੇ ਲਗਾਏ ਜਾਣ ਤੇ ਸਾਰੀ ਜਨਤਾ ਨੂੰ ਵੀ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਬੂਟੇ ਲਗਾਓ, ਉਹਦੇ ਨਾਲ ਤੁਹਾਡੀ ਜਿਹੜੀ ਪਰਿਆਵਰਨ ਬਚੇਗਾ, ਆਕਸੀਜਨ ਆਏਗੀ ਔਰ ਜਿਹੜਾ ਹੈ ਸੰਤੁਲਨ ਵਿੱਚ ਵਿਗੜਿਆ ਹੈ ਉਹ ਕਾਇਮ ਹੋ ਜਾਏਗਾ।
ਹਾਂਜੀ।
ਦੀ ਤਾਂ ਇੰਡੀਆ ਆਪਣਾ ਵਰਲਡ ਕੱਪ ਜਿੱਤਿਆ, ਉਹਦੀ ਖੁਸ਼ੀ 'ਚ ਹੋਇਆ ਤੇ ਪੌਦੇ ਲਗਾਏ ਗਏ, ਨਵੇਂ ਨਵੇਂ ਬੱਚੇ ਆਊਗੇ। ਦੋ ਬੰਦਿਆਂ ਨੇ ਆਪਣਿਆਂ ਨੇ ਰਿਟਾਇਰਮੈਂਟ ਲਈ ਹੈ, ਕੋਹਲੀ ਸਾਹਿਬ ਤੇ ਆਪਣਾ ਰੋਹਿਤ ਸ਼ਰਮਾ ਜੀ ਨੇ, ਤੇ ਨਵੇਂ ਬੱਚੇ ਯੰਗ ਬਲੱਡ ਆਊਗਾ ਤੇ ਨਵੇਂ ਅਗਲੀ ਵਾਰ ਵੀ ਮੈਚ ਦੇਖਣ ਨੂੰ ਨਵੇਂ ਮਿਲੂਗੇ। ਇਸ ਖੁਸ਼ੀ 'ਚ ਅਸੀਂ ਫਿਰ ਪੌਦੇ ਵੀ ਲਾਏ ਹੈ ਤੇ ਪਰਮਾਤਮਾ ਕਹਾਂ ਜਲਦੀ ਜਿੱਦਾਂ ਸਾਡੇ ਬੱਚੇ ਨਵੇਂ ਆਊਗੇ, ਇੱਦਾਂ ਹੀ ਇਹ ਪੌਦੇ ਵੱਡੇ ਹੋਊ।
ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਪੇੜ ਪੌਦੇ ਨੂੰ ਕੱਟ ਕੇ ਲਗਾਤਾਰ ਇੰਡਸਟਰੀ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਵਾਤਾਵਰਣ ਤੇ ਪ੍ਰਭਾਵ ਜ਼ਰੂਰ
that's very bad. ਬਹੁਤ ਹੀ ਉਹ ਅੱਛੀ ਗੱਲ ਨਹੀਂ ਹੈਗੀ ਆਉਣ ਵਾਲੇ ਬੱਚਿਆਂ ਲਈ, ਆਉਣ ਵਾਲੀ ਜਨਰੇਸ਼ਨ ਲਈ ਉਹ ਇੰਨੀ ਮਾੜੀ ਗੱਲ ਹੈਗੀ ਹੈ। ਦਰਖਤ ਤਾਂ ਇੱਕ ਆਦਮੀ ਦੀ ਜ਼ਿੰਦਗੀ ਹੈ, ਜਿਹੜੇ ਕਿ ਇੰਨਾ ਕੁਛ ਆਪਾਂ ਨੂੰ ਜਲਵਾਯੂ ਸੁਧਾਰਦੇ ਆ, ਸਭ ਕੁਝ ਸੁਧਾਰਦੇ ਆ। ਤੇ ਮੈਂ ਚਾਹੂੰਗਾ ਕਿ ਲਵੀ ਨਾ ਹਰੇਕ ਆਦਮੀ ਨੂੰ ਘੱਟੋ ਘੱਟ 5-7 ਪੌਦੇ ਜ਼ਰੂਰ ਲਾਣੇ ਚਾਹੀਦੇ ਹੈਗੇ।
ਇਨਵਾਇਰਮੈਂਟ ਹੀ ਸਾਨੂੰ ਇਹ ਦੱਸਦਾ ਪਿਆ ਕਿ ਜਿੰਨੀ ਨੌਕਰੀ ਦਾ ਟੈਂਪਰੇਚਰ ਵਧੀ ਜਾ ਰਿਹਾ, ਜਿੰਨੇ ਪੇੜ ਪੌਦੇ ਲੋਕ ਪਹਿਲਾਂ ਕੱਟੇ ਜਾ ਚੁੱਕੇ, ਉਸ ਮੁਤਾਬਿਕ ਸਾਨੂੰ ਹਰ ਬੰਦੇ ਨੂੰ 5-5, 7-7 ਪੇੜ ਲਗਾਉਣੇ ਚਾਹੀਦੇ, ਕਿਉਂਕਿ ਪੇੜ ਵਧਣ ਨੂੰ 5-5, 6-6 ਸਾਲ ਲੱਗ ਜਾਂਦੇ ਹੈਗੇ। ਸੋ ਇਨਵਾਇਰਮੈਂਟ ਨੂੰ ਸਹੀ ਕਰਨ ਲਈ ਸਭ ਨੂੰ ਪੇੜ ਲਗਾਉਣੇ ਹੀ ਚਾਹੀਦੇ। ਸਾਡੇ ਅੱਜ ਦੀ ਨੈਸੈਸਿਟੀ ਹੈ, ਜ਼ਰੂਰਤ ਵੀ ਹੈ।
ਵੀ ਚਾਹੇ ਬੱਚਾ ਹੈ, ਚਾਹੇ ਕੋਈ ਬੜਾ ਹੈ, ਉਸ ਨੂੰ ਐਨਵਾਇਰਮੈਂਟ ਬਾਰੇ ਬਹੁਤ ਸੀਰੀਅਸਲੀ ਸੋਚਣਾ ਚਾਹੀਦਾ ਹੈ, ਕਿਉਂਕਿ ਗਲੋਬਲ ਵਾਰਮਿੰਗ ਚੱਲ ਰਹੀ ਹੈ। ਜਿਹੜਾ ਇੰਡੀਆ ਗੌਰਮੈਂਟ ਜਾਂ ਪੰਜਾਬ ਗੌਰਮੈਂਟ ਦਾ ਚੱਲ ਰਿਹਾ ਸਲੋਗਨ, ਹਰ ਇੱਕ ਮਨੁੱਖ ਲਾਵੇ ਇੱਕ ਰੁੱਖ, ਹੁਣ ਉਹ ਸਲੋਗਨ ਵੀ ਉਹਨਾਂ ਨੂੰ ਚੇਂਜ ਕਰ ਦੇਣਾ ਚਾਹੀਦਾ। ਹੁਣ ਚਾਹੀਦਾ ਕਿ ਹਰ ਇੱਕ ਮਨੁੱਖ ਲਗਾਵੇ ਘੱਟੋ ਘੱਟ ਨਹੀਂ 10 ਰੁੱਖ।
ਕਾਰਨ ਕੀ ਸਮਝਦੇ ਹੋ ਕਿ ਜਿਸ ਤਰ੍ਹਾਂ ਸਾਨੂੰ ਇੱਕਦਮ ਜ਼ਰੂਰਤ ਪੈ ਗਈ ਕਿ ਪੌਦੇ ਲਗਾਉਣੇ ਚਾਹੀਦੇ ਆ, ਹਾਲਾਂਕਿ ਪਹਿਲਾਂ ਵੀ ਦੱਸਿਆ ਜਾਂਦਾ ਰਿਹਾ, ਪਰ ਜਿਹੜਾ ਗੈਪ ਹੋਇਆ ਨੇ ਲੋਕਾਂ ਨੇ ਸਿਰਫ ਇੰਡਸਟਰੀਜ਼ ਬਾਰੇ ਜਾਂ ਬਹੁਤ ਕੁਝ ਚੀਜ਼ਾਂ ਬਾਰੇ ਸੋਚਿਆ, ਪਰ ਪਰਿਆਵਰਨ ਦਾ ਧਿਆਨ ਨਹੀਂ ਦਿੱਤਾ।
ਇਹਦਾ ਮੇਨ ਰੀਜ਼ਨ ਹੈ ਕਿ ਜਿਹੜੇ ਰੋਡਸ ਬਰੋਡ ਕੀਤੇ ਜਾ ਰਹੇ ਹੈ, ਉਹਦੇ ਜਿਹੜੇ ਕਾਰਨਰਸ ਦੇ ਉੱਤੇ, ਜਿਹੜੇ ਸਾਈਡ ਦੇ ਉੱਤੇ ਜਿਹੜੇ ਪੇੜ ਲੱਗੇ ਹੋਏ ਸੀ, ਉਹਨਾਂ ਨੂੰ ਕੱਟਿਆ ਗਿਆ। ਬਹੁਤ ਬੁਰੀ ਤਰ੍ਹਾਂ ਕੱਟਣਾ ਪਿਆ, ਮਜਬੂਰੀ ਹੈ ਟ੍ਰੈਫਿਕ ਦੀ ਵੀ, ਤੇ ਉਹ ਅੱਛਾ ਹੋ ਚੁੱਕਿਆ ਕੰਮ, ਲੇਕਿਨ ਉਹਦੇ ਸਬਸੀਕੁਐਂਟਲੀ ਹੁਣ ਨਾ ਬਹੁਤ ਜ਼ਿਆਦਾ ਪੇੜ ਲਗਾਉਣ ਦੀ ਜ਼ਰੂਰਤ ਪੈਦਾ ਹੋ ਗਈ ਹੈ।
ਸਰ, ਕਾਫੀ ਐਨਜੀਓ ਵੀ ਪੇੜ ਲਾਉਂਦੀਆਂ ਨੇ, ਲਾ ਕੇ ਚਲੇ ਜਾਂਦੀਆਂ, ਬਾਅਦ ਚ ਉਹਨਾਂ ਦੀ ਸੰਭਾਲ ਨਹੀਂ ਹੁੰਦੀ।
ਸੰਭਾਲ ਤਾਂ ਦੇਖੋ ਜੀ, ਗੱਲ ਇਹ ਹੈ, ਮੌਸਮ ਆ ਜਿਹੜਾ ਬੈਸਟ ਮੌਸਮ ਹੈ। ਹੁਣ ਜੇ ਰੁੱਖ ਲੱਗ ਜਾਊਗਾ ਨਾ, ਤਾਂ ਉਹ ਡਿਵੈਲਪਮੈਂਟ ਹੋ ਜਾਊਗੀ।
ਇਹਦੇ 'ਚ ਆਪਣੇ ਆਪ ਫਲ ਜਾਂਦਾ।
3 ਮਹੀਨੇ ਨਾ ਆਪਣੇ ਆਪ ਭਗਵਾਨ ਨੇ ਹੀ ਉਹਨੂੰ ਦੇਣਾ ਹੈ, ਉਹਨੂੰ ਪਾਣੀ ਦੇਣਾ, ਤੇ ਉਸ ਦੇ ਨਾਲ ਜਿਹੜਾ ਹੈਗਾ ਉਹਦੀ ਡਿਵੈਲਪਮੈਂਟ ਹੋ ਗਈ।
ਪਾਣੀ ਦੇ ਦੇਣਾ।
ਜਦੋਂ ਇੱਕ ਵਾਰ ਬੱਚਾ ਥੋੜ੍ਹਾ ਜਿਹਾ ਵੱਡਾ ਹੋ ਜਾਂਦਾ, ਸੇਮ ਉਹੀ ਰੁੱਖ ਦੇ ਵਿੱਚ, ਫਿਰ ਉਸ ਤੋਂ ਬਾਅਦ ਆਪਣੇ ਆਪ ਪਲਦਾ ਰਹਿੰਦਾ, ਫਿਰ ਮਾਂ ਬਾਪ ਦੀ ਹੈਲਪ ਬਹੁਤ ਘੱਟ ਜਾਂਦੀ ਹੈ।
ਫਿਰ ਆਪੇ ਗਰੋ ਕਰ ਦਿੰਦਾ।
ਤੇ ਸੇਮ ਉਹੀ ਹੈ, ਹੁਣ ਭਗਵਾਨ ਜੀ ਪਾਣੀ ਦੇਣਗੇ, ਬਰਸਾਤ ਹੈ, ਐਨਵਾਇਰਮੈਂਟ ਵੱਲੋਂ ਗੁੱਡ ਹੈ ਸਿਚੁਏਸ਼ਨ। ਬਾਕੀ ਗੌਰਮੈਂਟ ਨੂੰ ਇਸ ਗੱਲ ਦਾ ਵੀ ਇੱਕ ਉਪਰਾਲਾ ਕਰਨਾ ਚਾਹੀਦਾ ਵੀ ਜਿਹੜੇ ਪਲਾਂਟ ਲੱਗੇ ਹੋਏ ਆ, ਜਿਹੜੇ ਰੁੱਖ ਲੱਗੇ ਹੋਏ ਆ, ਉਹਨਾਂ ਨੂੰ ਉਹ ਆਪਣੇ ਵੱਲੋਂ ਪਾਣੀ ਜ਼ਰੂਰ ਦੇਣ। ਇਹ ਗੌਰਮੈਂਟ ਦੀ ਹੀ ਡਿਊਟੀ ਬਣਦੀ ਹੈ। ਦੇਖੋ, ਜੇ ਇੱਕ ਇਨਸਾਨ ਇੰਨਾ ਵੱਡਾ ਉਪਰਾਲਾ ਕਰ ਰਹੇ ਹੈ, ਤਾਂ ਉਸ ਤੋਂ ਬਾਅਦ government we should participate something that is for watering the plants. ਉਹ ਤਾਂ ਗੌਰਮੈਂਟ ਦੀ ਰੂਲਿੰਗਸ ਹੈ ਜੀ, ਉਹ ਤਾਂ ਉਹਦੇ ਵਿੱਚ ਤਾਂ ਕੋਈ ਗੱਲ ਕਹਿਣ ਦੀ ਹੈ ਨਹੀਂ।
ਕਿਵੇਂ ਪੋਸੀਬਿਲਿਟੀ ਕਰ ਸਕਦੇ?
ਤੇ ਕਾਰਨ ਇਹ ਹੈ ਕਿ ਉਹ ਮੇਨ ਤਾਂ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਵੀ ਕਿ ਹਰ ਇੱਕ ਮਨੁੱਖ ਲਗਾਵੇ 10 ਰੁੱਖ, ਉਹ ਵਾਲਾ ਸਲੋਗਨ ਹੁਣ ਤਿਆਰ ਕਰਨਾ ਚਾਹੀਦਾ ਤੇ ਉਹਦੇ ਕਾਰਨ ਹੀ ਸਾਰਾ ਕੰਮ ਹੋਊਗਾ। ਜਿਹੜੇ ਰੋਡ ਕੱਟ ਤੇ ਉਹਨਾਂ ਨੇ ਕੱਟੇ ਆ ਪੇੜ, ਉਹਨਾਂ ਨੂੰ ਇੱਕ ਦੀ ਬਜਾਏ ਦੋ ਰੁੱਖ ਲਗਾਉਣੇ ਚਾਹੀਦੇ ਹਨ, ਦੋ ਟਰੀ ਲਗਾਉਣੇ ਚਾਹੀਦੇ ਹਨ, ਬਟ ਉਹ ਲਗਾਉਂਦੇ ਨਹੀਂ, ਉਸ ਦੀ ਦੇਖਭਾਲ ਨਹੀਂ ਹੋ ਰਹੀ। ਇਹ ਜਿਹੜਾ ਹੈ ਕਿ ਮਾਈਨਸ ਪੁਆਇੰਟ ਜਾ ਰਿਹਾ ਇੰਡੀਆ ਲਈ। ਆਪਾਂ ਨੂੰ ਇਹ ਚੀਜ਼ 'ਤੇ ਸਰਕਾਰਾਂ ਨੂੰ ਵੀ ਦੇਖਣਾ ਚਾਹੀਦਾ, ਆਪਾਂ ਨੂੰ ਵੀ ਜ਼ੋਰ ਦੇਣਾ ਚਾਹੀਦਾ ਵੀ ਭਾਈ ਆਪਾਂ ਇਸ ਚੀਜ਼ ਦਾ। SMZ News ਦਾ ਮੈਂ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਆ ਕੇ ਉਰੇ ਕਵਰੇਜ ਕੀਤੀ ਹੈ। We are really thankful and we are really obliged.
ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਹੈ ਇਹਨਾਂ ਦੇ ਨਾਲ ਤੇ ਇਹਨਾਂ ਨੇ ਕਾਰਨ ਵੀ ਦੱਸਿਆ ਕਿ ਆਖਿਰ ਰੁੱਖ ਜਿਹੜਾ ਹੈ ਕਿਉਂ ਨਹੀਂ ਲਗਾਏ ਜਾ ਰਹੇ ਨੇ। ਜਿਸ ਤਰ੍ਹਾਂ ਕਿ ਸਰਕਾਰਾਂ ਦੇ ਵੱਲੋਂ ਸੜਕਾਂ ਜਿਹੜੀਆਂ ਨੇ ਉਹ ਚੌੜੀਆਂ ਕੀਤੀਆਂ ਜਾ ਰਹੀਆਂ ਨੇ ਜਾਂ ਫਿਰ ਇੰਡਸਟਰੀ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬੇਸ਼ੱਕ ਇੱਕ ਭਲਾਈ ਦੇ ਮਕਸਦ ਦੇ ਨਾਲ ਰੁੱਖ ਕੱਟੇ ਜਾ ਰਹੇ ਨੇ, ਪਰ ਜ਼ਿਆਦਾਤਰ ਰੁੱਖ ਕੱਟਣਾ ਵੀ ਸਾਡੇ ਅੱਜ ਦੇ ਮਨੁੱਖ ਦੇ ਲਈ ਹਾਨੀਕਾਰਕ ਹੈ। ਇਸ ਕਰਕੇ ਹਰ ਇੱਕ ਇਨਸਾਨ ਨੂੰ 2 ਤੋਂ 5 ਰੁੱਖ ਲਗਾਉਣ ਦੀ ਜਿਹੜੀ ਨਸੀਹਤ ਦਿੱਤੀ ਹੈ ਤੇ ਤੁਹਾਨੂੰ ਵੀ ਅਪੀਲ ਇਹੀ ਕਰਦੇ ਹਾਂ ਕਿ ਰੁੱਖ ਜ਼ਰੂਰ ਲਗਾਉਣੇ ਚਾਹੀਦੇ, ਭਾਵੇਂ ਆਪਣੇ ਘਰਾਂ ਦੇ ਕੋਲ ਇੱਕ ਰੁੱਖ ਜ਼ਰੂਰ ਲਗਾਓ ਤਾਂ ਕਿ ਅਸੀਂ ਆਪਣੇ ਵਾਤਾਵਰਣ ਨੂੰ ਬਚਾ ਸਕੀਏ।